ਇਹ ਆ ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ ਉਹਨਾਂ ਦਾ ਸਮਾਨ ਵਧਾ ਪੈਸੋਂ ਆਂਦੇ ਅਸੀਂ ਇੱਥੇ ਲਾਵਾਂਗੇ
ਆਇਆ ਭੈਣ ਚੋਦ ਅੰਦਰ
ਇਸ ਬਾਰੇ ਕੀ ਬੋਲੋਗੇ ਜੀ?
ਥਾਣੇ ਕਿਹੜੇ ਨੂੰ ਦਿੰਦੇ ਤੇ ਐਵੇਂ ਝੂਠ ਠੋਕੀ ਖੜੀ ਹੈ।
ਕੀ ਪਤਾ ਹੁਣ ਸਾਨੂੰ ਤਾਂ ਦੇਵੇਂ ਉਹ ਆਖੀ ਜਾਂਦੇ
ਯਾਰ ਸਾਰਾ ਪਿੰਡ ਜਾਣ ਕੇ ਰੱਖ
ਨਾ ਦਿੰਦੇ
ਲਓ ਬਾਬਾ ਜੀ, ਆਹ ਘਰ ਏ, ਆਹ ਮੁੰਡੇ ਤੇ ਚਿੱਟਾ ਲੈ ਕੇ ਗਿਆ ਸੀ।
ਕਿਹੜੇ ਕਿੰਦੇ ਕੋਲ ਲਿਆ ਤੂੰ ਆ ਮਾਤਾ ਕੋਲੋਂ
ਉਹ ਤਾਂ ਤੇਰੀ ਪੂਜਾ ਰਾਣੀ ਇਹ ਇੱਥੋਂ ਪਤਾ ਆਈ ਕਿੱਥੋਂ ਦੀ।
ਕੌਣ ਹੈ
ਮਾਲਕ ਦੀ ਏ
ਅ- ਇਹਨਾਂ ਨੂੰ ਪੁੱਛੋ ਨਾ
ਉਹ ਯਾਰ ਇਹਨਾਂ ਦੀ ਉਹ
ਉਹ ਯਾਰ ਤੁਹਾਨੂੰ ਹੁਣ ਤੁਹਾਨੂੰ
ਦੱਸੋ ਯਾਰ।
ਘਰ ਦੱਸ ਓਏ
ਇਹ ਸੇਵਾ ਕਰੇਗੀ ਸੀ
ਹੈ
ਜਨਾਨੀ ਦੇ ਕੋਲ ਹੀ ਦਿੱਤਾ ਹੈ ਨਾ।
ਏ
ਭੈਣ ਦੀ ਕੁੜੀ, ਤੇਰੀ ਭੈਣ ਦੀ ਕੁੜੀ ਹੈ ਤੇ ਕਿੱਥੇ ਹੋ ਉੱਥੇ
ਕੀ ਨਾਮ ਦਾ?
ਤੇ ਤੁਹਾਨੂੰ ਪਤਾ ਹੈ ਪੂਜਾ
ਦਾ
ਪੂਜਾ ਮੈਨੂੰ ਕਿਹੜਾ ਪਤਾ ਮੈਂ ਤਾਂ ਜਾਣਦਾ ਨਾ ਮੈਨੂੰ
ਲੈ ਦੱਸ।
ਲੈ ਪੁਲਿਸ ਵਾਲੇ ਨੂੰ ਪਤਾ
ਪਤਾ
ਗੱਲ ਏ
ਮੁਲਾਜ਼ਮ ਜੀ ਤੁਸੀਂ
ਲੈ ਕਮਾਲ
ਤੁਸੀਂ ਆਪਦਾ
ਇੱਕ ਮਿੰਟ, ਚਲੋ ਕੋਈ ਨਹੀਂ ਕਰ ਲਓ
ਜਾਣਦੇ ਹੋ?
ਮੈਂ ਕਿੱਥੇ ਜਾਣਾ ਯਾਰ, ਮੈਂ ਤਾਂ ਕੋਈ
ਉਹ ਕਹਿ ਰਹੇ ਨੇ
ਨਹੀਂ ਨਹੀਂ ਪਤਾ, ਆਖੀ ਤੇ ਜਾਣੀ ਪੂਜਾ ਆਖੀ ਤੇ ਜਾਂਦੇ ਨੇ, ਪੂਜਾ ਕੁੜੀ।
ਇੱਥੇ ਹੋ।
ਨਹੀਂ, ਤੁਹਾਡੇ ਕੋਲ ਚੱਲ ਇੱਥੇ ਆਉਂਦੇ ਨੇ, ਤੁਸੀਂ ਇਹ ਕਿਉਂ ਕੰਮ ਕਰਨ ਦੇ ਦਾ ਤੁਸੀਂ ਇਹ ਕੰਮ ਕਰਾਉਂਦੇ ਸ ਪਿੰਡ ਦੇ ਵਿੱਚ।
ਨਹੀਂ ਤੁਸੀਂ ਇਹ ਕੰਮ ਕਰਾਉਂਦੇ ਸਾਡੇ ਪਿੰਡ
ਸੱਸ ਵਾਲੇ ਤੇ ਲਹੂ ਪੀ
ਮੰਨ ਕੇ ਚੱਲੋ।
ਨਹੀਂ ਇਹ ਕੰਮ ਮਤਲਬ ਵੀ ਇਹ ਤੁਸੀਂ ਆਪ ਹੀ ਵੇਖਦੇ ਹੋ
ਨਹੀਂ
ਮਾਮੀ ਮੰਨ ਕੇ ਚੱਲੋ ਇਹਨਾਂ ਉੱਤੇ ਚਿੱਟਾ ਲਾਇਆ ਸਾਸਾਂ ਘਰ ਕੋਲੇ, ਜੇ ਮਰ ਜਾਂਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਆ ਪੁੱਛ ਲੈ ਇਹਨਾਂ ਨੂੰ, ਇੱਥੇ ਅਸੀਂ ਕਿੰਨਾ ਰੋਲਾ ਪਾਇਆ।
ਤੁਸੀਂ ਉਹਨੂੰ ਰੋਕੋ ਜਿਹੜਾ ਤੁਹਾਡੇ ਘਰੇ ਆਇਆ ਹੈ।
ਯਾਰ ਰੋਲਾ ਕਾਹਦਾ ਬਾਈ ਦੋਸ਼ੀ ਨੇ ਇਹਨਾਂ ਤੇ ਕਾਰਵਾਈ ਕਰੋ
ਜਿਹੜਾ ਤੁਹਾਡੇ ਘਰੇ ਆ ਕੇ
ਕਾਰਵਾਈ ਕਰੋ
ਇਹਦੇ ਮੁੰਡੇ ਦੇ ਇਹਦੇ ਨੌ ਦੇ ਇਹਦੇ ਉੱਤੇ ਮੈਂ ਬਖਸ਼ਣਾ ਨਹੀਂ ਕਿਸੇ ਨੂੰ।
ਹਾਂ
ਵੈਰੀ ਗੁੱਡ ਬਾਬਾ ਜੀ।
ਆ ਮੈਂ
ਇਹਨੇ ਮਹੀਨਾ ਉਹ ਭਰਦੇ ਰਹੇ ਤੇ ਲੈਂਦੇ ਰਹੇ ਨੇ ਉਹ
ਤੁਸੀਂ ਆ- ਆਪਦੇ ਘਰੇ
ਤੇ ਮਹੀਨਾ ਭਰਦੇ ਨੇ ਆਪੇ
ਸਰਪੰਚ ਸਾਹਿਬ ਇਹ ਗੱਲ ਇਧਰ ਮੂੰਹ ਤੇ ਕਿਹਾ ਜੇ, ਕੀ ਕਰ ਰਹੇ ਹੋ? ਇੱਕ ਮਿੰਟ ਦੱਸੋ।
ਇਹ ਆ ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ, ਉਹਨਾਂ ਦਾ ਸਮਾਨ ਵਧਾ ਪੈਸੋਂ ਆਂਦੇ ਅਸੀਂ ਇੱਥੇ ਲਾਵਾਂਗੇ
ਆਇਆ ਭੈਣ ਚੋਦ ਅੰਦਰ
ਇਸ ਬਾਰੇ ਕੀ ਬੋਲੋਗੇ ਜੀ?
ਥਾਣੇ ਕਿਹੜੇ ਨੂੰ ਦਿੰਦੇ ਤੇ ਐਵੇਂ ਝੂਠ ਠੋਕੀ ਖੜੀ ਹੈ।
ਕੀ ਪਤਾ ਹੁਣ ਸਾਨੂੰ ਤਾਂ ਦੇਵੇਂ ਉਹ ਆਖੀ ਜਾਂਦੇ
ਯਾਰ ਸਾਰਾ ਪਿੰਡ ਜਾਣ ਕੇ ਰੱਖ ਦੇਣਾ ਤੁਸੀਂ ਭੈਣ ਚੋਦ
ਨਾ ਦਿੰਦੇ
ਚਾਚੀ ਤੁਹਾਨੂੰ ਪਤਾ ਹੈ ਕਿ ਤੁਸੀਂ ਘਰੇ ਕਿਉਂ ਉਹਨਾਂ ਨੂੰ ਬਾਇਆ?
ਦੱਸ ਕੋਈ ਗੱਲ ਆ
ਅੱਜ ਹੀ ਆਈ ਭੌਂਕਦੀ
ਅੱਜ ਨਾ ਆਈ ਜਦੋਂ ਤੁਸੀਂ ਆਪ
ਕੋਈ ਨਹੀਂ ਭੌਂਕਦੀ ਆਈ, ਸਭ ਪਤਾ ਤੁਹਾਨੂੰ ਕਿਹੜਾ ਕਿਹੜਾ ਉਹ ਤੇ ਇਹਨਾਂ ਦਾ ਹੀ ਜਾ ਗਈ ਯਾਰ ਕੋਈ ਪੂਜਾ ਪਾਜਾ ਨਹੀਂ, ਇਹਨਾਂ ਦੇ ਘਰੋਂ ਹੀ ਨਿਕਲਿਆ ਯਾਰ।
ਵ- ਹਾਂ ਮੁਲਾਜ਼ਮ ਜੀ,
ਜਦੋਂ ਘਰੋਂ ਨਿਕਲ ਗਿਆ ਪੂਜਾ ਕਾਦੀ? ਆਪਾਂ ਨੂੰ
ਤੁਸੀਂ ਐਦਾਂ ਜਾ ਰਹੇ ਹੋ, ਇਹਨਾਂ ਤੇ ਕੀ ਕਰਨੀ ਕਾਰਵਾਈ, ਉਹ ਵੀ ਦੱਸ ਕੇ ਤੇ ਜਾਓ। ਹਾਂਜੀ, ਕੋਈ ਐਵੇਂ ਕਿਵੇਂ ਜਾਓ? ਹਾਂ, ਐਵੇਂ ਨਹੀਂ ਜਾ ਸਕਦੇ, ਸਾਨੂੰ ਦੱਸ ਕੇ ਜਾਓ ਇਹਨਾਂ ਤੇ ਕੀ ਕਾਰਵਾਈ ਕਰੋਗੇ। ਹਾਂ,
ਸੱਚੀ ਗੱਲ ਏ।
ਵੀ ਇਸ ਘਰ ਤੇ ਕਾਰਵਾਈ ਕੀ ਕਰਨੀ, ਤੁਸੀਂ ਤਾਂ ਚੱਲੇ ਜੇ, ਕਿਉਂਕਿ ਤੁਸੀਂ ਇਹ ਗੱਲ ਸੁਣ ਲਈ ਵੀ ਉਹ ਹਫਤਾ ਮਹੀਨਾ ਦਿੰਦੇ ਨੇ। ਤੁਸੀਂ ਇਹ ਤੁਸੀਂ ਚੋਰ ਜੇ। ਨਹੀਂ, ਲਾਈਵ ਸਿੱਧਾ ਚੱਲਦਾ ਹੈ, ਆਪਾਂ ਇੱਕ ਚ ਵੱਜਾਂਗੇ। ਹਾਂ, ਨਹੀਂ ਐਵੇਂ ਨਹੀਂ
ਤਾਂ ਨਾ ਆਇਆ ਫਿਰ
ਉਹ ਲੇਡੀ ਆ ਓਏ
ਮੇਰੀ ਗੱਲ ਸੁਣ ਐਵੇਂ ਨਹੀਂ ਜਾਣ ਦੇਣਾ
ਓਏ
ਰਾਤ ਕਿੰਨੇ ਵਜੇ ਚੋਰ ਸਾਡੇ ਮੁੰਡੇ ਦੇ ਗਲ ਪੈਣ ਲੱਗੇ ਨੇ, ਫਿਰ ਉਹਨਾਂ ਕੋਲ ਵਹੀਕਲ ਖੋਹਣ
ਭਾਈ।
ਚਲੋ ਹੁਣ।
ਇਹ ਇਹਦੇ
ਲੱਗੇ ਨੇ ਹੈ
ਅਸੀਂ ਤਾਂ ਇਹਨਾਂ ਦੇ ਦੁਸ਼ਮਣ ਬਣ ਕੇ ਨਾ ਘਰੇ ਰਹਿੰਦੇ ਜੀ ਸਾਡੀ ਦੁਸ਼ਮਣੀ ਹੋ ਗਈ ਇਹਨਾਂ ਨਾਲ
ਤੇ ਕੋਈ ਹਾਂ ਇਹ ਘਰ ਵਾਲਿਆਂ ਦੀ ਦੁਸ਼ਮਣੀ ਹੋ ਗਈ। ਹਾਂ ਸਾਡੇ ਸਾਹਮਣੇ ਸਾਡੇ ਸਾਹਮਣੇ ਕਾਗਜ਼ੀ ਕਾਰਵਾਈ ਕਰੋ ਹਾਂਜੀ ਬੁਲਵਾਓ ਜੀ, ਬੁਲਵਾਓ, ਮੰਗਾਓ।
ਇੱਕ ਮਿੰਟ ਮੈਂ ਉਹਨਾਂ ਨੂੰ ਮੰਗਵਾ ਲੈਣਾ ਯਾਰ ਹੁਣ ਮੈਂ
ਸਹੀ ਗੱਲ, ਪੁਲਿਸ ਭੱਜੀ ਜਾਂਦੀ ਏ।
ਭੱਜਣ ਥੋੜਾ ਦਿੰਦੇ ਪਏ ਆ।
ਹਾਂ।
ਚਲੋ ਵਿਗੜ ਜਾਣਗੇ ਜੇ ਹੋਏ ਨਾ ਗਲਤ ਤੇ ਵੀ ਨਹੀਂ ਸਾਰੀ ਰਾਤ ਮੁੜ
ਹਾਂ ਨਹੀਂ ਨਹੀਂ ਸਰਪੰਚ ਸਾਹਿਬ ਇਹ ਹੁਣ ਕਿੱਥੇ ਜਾ ਰਹੇ ਨੇ
ਕਦੇ ਕੋਈ ਆਂਦਾ ਉਹ ਆ ਜਾਣਗੇ, ਕਰ ਲੈਣਗੇ, ਕੋਈ ਨੀ ਛੱਡਦਾ ਨਹੀਂ ਮੈਂ ਇਹਨਾਂ ਨੂੰ।
ਠੀਕ ਹੈ ਜੀ।
ਕਰਦਾ ਠੀਕ ਹੈ।